ਤੁਸੀਂ ਐਦਾਂ ਦੇ ਮੌਕੇ ਦੇ ਉੱਤੇ ਆ ਕੇ ਜਿਹੜੀ ਅੱਜ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਸਾਫ਼ ਦੱਸਦਾ ਹੈ ਕਿ ਤੁਹਾਡੇ ਜਿਹੜੇ ਇਰਾਦੇ ਆ ਪਾਕਿਸਤਾਨ ਦੇ ਨਾਲ ਮਿਲੇ ਹੋਏ ਆ। ਤੁਸੀਂ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ। ਕੋਈ ਹਾਈ ਕੋਰਟ ਦਾ ਆਰਡਰ ਨਹੀਂ ਹੈ। ਹਾਈ ਕੋਰਟ ਦੇ ਆਰਡਰ ਨੇ ਇਹ ਕਿਹਾ ਕਿ ਤੁਸੀਂ ਜਿਹੜਾ ਦੋ ਤਰੀਕ ਦਾ ਆਰਡਰ ਉਹ ਇੰਪਲੀਮੈਂਟ ਕਰੋ। ਦੋ ਤਰੀਕ ਦਾ ਆਰਡਰ ਹੀ ਜਦੋਂ ਹੈ ਹੀ ਨਹੀਂ, ਤਾਂ ਕਿਹੜੇ ਕਿਹੜਾ ਹਾਈ ਕੋਰਟ ਦਾ ਆਰਡਰ ਹੈ? ਤੇ ਸਭ ਤੋਂ ਵੱਧ ਤਾਂ ਜਿਹੜੀ ਹੈ, ਤੁਹਾਨੂੰ ਇਸ ਵਕਤ ਦੇਸ਼ ਦੇ ਹਾਲਾਤ ਪਤਾ ਹੋਣੇ ਚਾਹੀਦੇ, ਪੰਜਾਬ ਦੇ ਹਾਲਾਤ ਪਤਾ ਹੋਣੇ ਚਾਹੀਦੇ। ਸਾਡੇ ਸਾਥੀ, ਤੇ ਮੈਂ ਸਲਾਮ ਕਰਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਥੇ ਹਰ ਪਿੰਡ ਦੇ ਸਰਪੰਚ ਆ ਰਹੇ ਆ। ਇਹ ਕੋਈ ਆਮ ਆਦਮੀ ਤੇ ਲਾਹਨਤ ਹੈ ਹਜੇ ਵੀ ਸਾਡੇ ਇਲਾਕੇ ਦੇ ਉਹਨਾਂ ਲੀਡਰਾਂ ਦੇ ਜਿਹੜੇ ਇੱਥੇ ਪਹੁੰਚੇ ਨਹੀਂ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਉੱਦਾਂ ਤੁਸੀਂ ਹਰ ਵੇਲੇ ਕਦੀ ਕੁਝ ਹੋ ਜਾਵੇ ਧਰਨੇ ਲਾਉਂਦੇ ਹੋ ਵੀਡੀਓ, ਅੱਜ ਤੁਹਾਨੂੰ ਲਾਹਨਤ ਹੈ ਤੁਹਾਨੂੰ। ਇਹ ਕੋਈ ਆਮ ਆਦਮੀ ਪਾਰਟੀ ਦਾ ਨਹੀਂ ਹੈ। ਅਸੀਂ ਆਪਣੇ ਇਲਾਕੇ ਦੀ ਲੜਾਈ ਲੜ ਰਹੇ ਹਾਂ। ਤੁਹਾਡੀ ਪਚੱਤਰ ਸਾਲਾਂ ਦੀ ਨਾਕਾਮਯਾਬੀ ਹੈ। ਨੰਗਲ ਸ਼ਹਿਰ ਨੂੰ ਤੁਸੀਂ ਪੀਣ ਵਾਲਾ ਪਾਣੀ ਨਹੀਂ ਦੇ ਸਕੇ। ਤੁਹਾਡੇ ਮੈਂ ਵਿਧਾਨ ਸਭਾ 'ਚ ਬੋਲਿਆ, ਪਿੰਡ ਹੈ, ਜਾ ਕੇ ਦੇਖ ਲਿਓ ਕੀਰਤਪੁਰ ਸਾਹਿਬ ਤੇ। ਸਤਿ ਸ਼੍ਰੀ ਅਕਾਲ ਜੀ, ਮੈਂ harjotsinghbains, ਸਿੱਖਿਆ ਮੰਤਰੀ punjab। ਇਸ ਵਕਤ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਕਿ ਨੰਗਲ ਵਿਖੇ B B M B ਦੇ ਚੇਅਰਮੈਨ ਤੇ ਸੈਕਟਰੀ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ ਧੱਕੇ ਨਾਲ ਪੰਜਾਬ ਦੇ ਪਾਣੀਆਂ ਦੇ ਡਾਕਾ ਮਾਰਨ ਦੇ, ਪਰ ਸਾਡੇ ਸਾਰੇ ਸਾਥੀ, ਸਾਡੇ ਲੋਕਲ ਪਿੰਡਾਂ ਦੇ ਲੋਕ, ਸਾਡੇ ਲੋਕਲ ਸ਼ਹਿਰ ਦੇ ਲੋਕ, ਅਸੀਂ ਸਾਰੇ ਇਕੱਠੇ ਹੋ ਗਏ ਹਾਂ ਤੇ ਅਸੀਂ ਜਿਹੜਾ ਉਹਨਾਂ ਨੂੰ ਇਸ ਨਾਪਾਕ ਆਪਣੇ ਇਸ ਇਰਾਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ ਪੰਜਾਬ ਦੇ ਜਰਨੈਲ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਅਗਲੇ ਕੁਝ ਮਿੰਟਾਂ 'ਚ ਇੱਥੇ ਪਹੁੰਚ ਰਹੇ ਹਨ ਤੇ ਇਸ ਸਾਨੂੰ ਇਸ ਗੱਲ ਤੇ ਜਿਹੜਾ ਹੈ ਆਕਰੋਸ਼ ਹੈ। ਇਸ ਕਰਕੇ ਅਸੀਂ ਜਿਹੜਾ ਹੈ B B M B ਦੇ ਚੇਅਰਮੈਨ ਨੂੰ ਜਿਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਕ ਇੱਕ ਪਾਸੇ ਤਾਂ ਅਸੀਂ ਇਸ ਵਕਤ ਇੰਨੀ ਸੀਰੀਅਸ ਲੜਾਈ ਲੜਦੇ ਪਏ ਹਾਂ, ਅਸੀਂ ਜਿਹੜਾ ਸਾਡਾ ਜੋ ਬਾਰਡਰਾਂ ਤੇ ਮਾਹੌਲ ਹੈ, ਜੋ ਇਸ ਵਕਤ ਪੰਜਾਬ ਦੇ ਹਾਲਾਤ ਨੇ, ਤੇ ਐਸੇ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਨਾਲ B B M B ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਫ਼ ਦੱਸਦਾ ਹੈ ਕਿ ਉਹ ਇੱਕ ਦੇਸ਼ ਦਰੋਹ ਦਾ ਜਿਹੜਾ ਹੈ ਉਹ ਤੇ ਪਰਚਾ ਦਰਜ ਹੋਣਾ ਚਾਹੀਦਾ। ਪੰਜਾਬ ਦੇ ਹਾਲਾਤਾਂ ਨੂੰ ਤੇ ਦੁਸ਼ਮਣ ਦੀ ਮਦਦ ਕਰਨ ਦੀ ਕੋਸ਼ਿਸ਼। ਇਸ ਵਕਤ ਪੰਜਾਬ ਇੱਕ ਬਹੁਤ ਵੱਡੀ ਸਾਡਾ ਸਰਹੱਦੀ ਸੂਬਾ ਹੋਣ ਦੇ ਨਾਤੇ ਅਸੀਂ ਆਪਣੇ ਸਾਰੇ ਸਾਡੇ ਜਵਾਨ, ਸਾਡੇ ਸਾਰੇ ਕਿਸਾਨ, ਅਸੀਂ ਇਹ ਲੜਾਈਆਂ ਲੜਦੇ ਪਏ ਹਾਂ ਦੁਸ਼ਮਣ ਦੇ ਨਾਲ, ਤੇ ਸਾਨੂੰ ਸਾਡੇ ਸੂਬੇ 'ਚ ਮਾਰਨ ਦੇ ਲਈ ਜਿਹੜਾ ਹੈ ਇਹ B B M B ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਤੋਂ, ਮੈਂ ਪੰਜਾਬ ਪੁਲਿਸ ਤੋਂ ਤੇ ਸਾਰੇ ਜਿਹੜਾ ਹੈ ਇਸ ਵਕਤ ਜਿਹੜਾ ਹੈ ਕੰਪਲੇਂਟ ਵੀ ਅਸੀਂ ਦਵਾਂਗੇ, ਸਾਰੇ ਸਾਥੀ, ਸਾਡੇ ਸਾਰੇ ਲੋਕਲ ਅਸੀਂ, ਕਿ ਦੇਸ਼ ਦਰੋਹ ਦਾ ਜਿਹੜਾ ਪਰਚਾ ਹੈ ਉਹ ਇਸ ਚੇਅਰਮੈਨ ਤੇ ਦਰਜ ਹੋਣਾ ਚਾਹੀਦਾ ਤੇ ਜਦੋਂ ਤੱਕ ਇਸ ਚੇਅਰਮੈਨ B B M B ਦੇ ਚੇਅਰਮੈਨ ਤੇ ਕਾਰਵਾਈ ਨਹੀਂ ਹੁੰਦੀ, ਸਾਰੇ ਸਾਥੀ ਅਸੀਂ ਉਹਨਾਂ ਨੂੰ ਇੱਥੇ ਬੰਧਕ ਬਣਾ ਕੇ ਰੱਖਾਂਗੇ। ਕਿਉਂਕਿ ਇਹ ਬਹੁਤ ਵੱਡਾ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼, ਪੰਜਾਬ ਦੇ ਜਿਹੜੇ ਸੰਘੀ ਢਾਂਚੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਹੱਕ ਹੈ, ਸਾਡੇ ਕੋਲ ਪਾਣੀ ਹੈ ਨਹੀਂ, ਤੇ ਉਹ ਵੀ ਇਸ ਮੌਕੇ ਦੇ ਉੱਤੇ ਜਦੋਂ ਪੰਜਾਬ ਇੰਨੀ ਵੱਡੀ ਲੜਾਈ ਲੜਦਾ ਪਿਆ, ਜਦੋਂ ਸਾਡੇ ਦੁਸ਼ਮਣ ਦੇ ਨਾਲ ਕਿੱਦਾਂ ਦੇ ਹਾਲਾਤ ਹੈ। ਇਸ ਕਰਕੇ ਸਾਡੇ ਸਾਰੇ ਜਿਹੜੇ ਸਾਥੀ ਅਸੀਂ ਇੱਥੇ B B M B ਦੇ ਚੇਅਰਮੈਨ ਨੂੰ ਸਤਲੁਜ ਸਦਰ ਨੰਗਲ ਵਿੱਚ ਬੰਧਕ ਬਣਾ ਰਹੇ ਹਾਂ ਤੇ ਜਦੋਂ ਤੱਕ ਉਹਨਾਂ ਦੇ ਉੱਤੇ ਪਰਚਾ, ਦੇਸ਼ ਦਰੋਹ ਦਾ ਪਰਚਾ ਜਿਹੜਾ ਹੈ, ਅਸੀਂ ਆਪਣੀ ਪੁਲਿਸ ਨੂੰ ਵੀ ਬੁਲਾਇਆ ਹੈ, ਐਸਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ ਕਿ ਇਹਨਾਂ ਦੇ ਉੱਤੇ ਪਰਚਾ ਦਿੱਤਾ ਜਾਵੇ। ਧੰਨਵਾਦ।
B B M B ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। B B M B ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। B B M B ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ,
ਹੁਕਮ ਚਾੜ ਦਿੱਤੇ ਜਾਂਦੇ ਨੇ B B M B ਨੂੰ ਕਿ ਮੁਸੀਬਤ ਚੋਂ ਮੌਕਾ ਦੇਖੋ। ਲੋਕਾਂ ਦਾ ਧਿਆਨ ਸ਼ਾਇਦ, punjab ਦਾ ਧਿਆਨ ਸ਼ਾਇਦ, punjab ਪੁਲਿਸ ਦਾ ਧਿਆਨ ਸ਼ਾਇਦ ਬਾਰਡਰ ਵੱਲ ਹੋਊਗਾ, ਤਾਂ ਇਸ ਮੌਕੇ ਤੇ ਉਹਨਾਂ ਨੇ B B M B ਦੇ ਚੇਅਰਮੈਨ ਤੇ ਕੁਝ ਅਧਿਕਾਰੀਆਂ ਨੂੰ ਅੱਜ ਸਵੇਰੇ ਸਵੇਰੇ ਬਿਨਾਂ ਕਿਸੇ ਇਨਫੋਰਮੇਸ਼ਨ ਦੇ, ਬਿਨਾਂ ਕਿਸੇ ਕਿਸੇ ਪ੍ਰਾਇਰ ਕੋਈ ਪਹਿਲਾਂ ਜਾਣਕਾਰੀ ਦੇ, ਲੋਹੰਡ ਜਿਹੜਾ ਡੈਮ ਜਿਹੜਾ ਬੰਨ ਹੈ, ਉੱਥੇ ਜਾ ਕੇ ਮਤਲਬ punjab ਦਾ ਦੋ ਸੌ ਕਿਊਸਕ ਪਾਣੀ ਵਾਲਾ ਗੇਟ ਬੰਦ ਕਰਕੇ ਹਰਿਆਣੇ ਵਾਲਾ ਗੇਟ ਖੋਲ੍ਹਿਆ। ਜਦੋਂ ਹੀ ਮੈਨੂੰ ਪਤਾ ਲੱਗਿਆ, ਮੈਂ ਇਮੀਡੀਏਟਲੀ ਉੱਥੋਂ ਨੰਗਲ ਵਾਸਤੇ ਰਵਾਨਾ ਹੋਇਆ, ਤਾਂ ਚੇਅਰਮੈਨ ਸਾਹਿਬ ਨੂੰ ਦੱਸਿਆ ਗਿਆ ਕਿ ਤੁਹਾਡੇ ਕੋਲੇ ਕੋਈ ਆਰਡਰ ਨਹੀਂ, ਤੁਹਾਡੇ ਕੋਲੇ ਗੇਟ ਖੋਲ੍ਹਣ ਦਾ ਕੋਈ ਅਧਿਕਾਰ ਨਹੀਂ। ਤਾਂ ਉਹ ਗੇਟ ਜਿਹੜਾ ਦੁਬਾਰਾ ਬੰਦ ਕਰਕੇ punjab ਨੂੰ ਦੁਬਾਰਾ ਰੀਸਟੋਰ ਕਰਤਾ ਉਹ ਪਾਣੀ। ਜਦੋਂ ਨੰਗਲ ਆਏ, ਇੱਥੇ ਵੀ ਉਹਨਾਂ ਨੂੰ ਪੁੱਛਿਆ ਗਿਆ ਕਿ ਕੋਈ ਆਰਡਰ ਦਿਓ। ਕੱਲ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ, ਉਹਦੇ ਵਿੱਚ ਉਹਨਾਂ ਨੇ ਕਿਤੇ ਨਹੀਂ ਲਿਖਿਆ ਕਿ ਪਾਣੀ ਦੇ ਦਿਓ। ਉਸ ਆਰਡਰ ਦੇ ਵਿੱਚ ਮੇਰੇ ਨਾਲ ਏਜੀ ਸਾਹਿਬ ਬੈਠੇ ਨੇ, ਉਸ ਆਰਡਰ ਦੇ ਵਿੱਚ ਇਹ ਲਿਖਿਆ ਹੈ, ਔਰ ਜਿਹੜਾ ਕੱਲ ਦਾ ਆਰਡਰ ਦਾ ਪੁਆਇੰਟ ਹੈ ਜਿਹੜਾ ਆਹ ਆਰਡਰ ਹੈ ਮਾਨਯੋਗ ਹਾਈ ਕੋਰਟ ਦਾ, ਇਹਦੇ ਵਿੱਚ ਇਹ ਲਿਖਿਆ ਇਹਨਾਂ ਨੇ ਕਿ ਦੋ ਪੰਜ ਪੱਚੀ ਨੂੰ ਜਿਹੜੀ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਦੇ ਵਿੱਚ, ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਜਿਹੜੀ ਮੀਟਿੰਗ ਹੋਈ ਸੀ, ਇਹ ਉਹਦੇ ਮੁਤਾਬਕ ਜਿਹੜਾ ਤੁਸੀਂ ਚੱਲੋ, ਦੋਨੇ ਬੈਠ ਕੇ ਗੱਲ ਕਰ ਲਓ। ਔਰ ਦੋ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਆਰਡਰ ਨਹੀਂ ਕਿ ਪਾਣੀ ਦੇ ਦਿੱਤਾ ਜਾਵੇ। ਉਹਦੇ ਵਿੱਚ ਸਿਰਫ ਇਹ, ਮੈਂ ਤੁਹਾਨੂੰ ਕਾਪੀ ਦੇ ਦਾਂਗੇ ਅਸੀਂ ਹਾਈ ਮਾਨਯੋਗ ਹਾਈ ਕੋਰਟ ਦੇ ਫੈਸਲੇ ਦੀ। ਆ ਇਹਨਾਂ ਨੇ ਬਾਅਦ ਚ ਯੂਨੀਅਨ ਹੋਮ ਸੈਕਟਰੀ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ, ਜਿਹਦੇ ਵਿੱਚ ਇਹ ਵੀ ਇਹ ਲਿਖਿਆ ਹੋਇਆ ਕਿ it was advised, not order. ਸਲਾਹ ਦਿੱਤੀ ਜਾਂਦੀ ਹੈ ਕਿ ਇਹ ਪੰਤਾਲੀ ਸੌ ਕੇ ਜਿਹੜਾ ਐਕਸਟਰਾ water ਵਾਲਾ ਭਾਖੜਾ ਡੈਮ haryana ਮੰਗ ਰਿਹਾ, ਉਹਨੂੰ ਮਤਲਬ ਰਿਕੁਆਇਰਮੈਂਟ ਜਿਹੜੀ ਉਹਨਾਂ ਦੀ ਹੈਗੀ, ਉਹਨੂੰ ਪੂਰਾ ਕਰਨ ਬਾਰੇ ਵਿਚਾਰ ਕੀਤਾ ਜਾਵੇ। ਤੋ ਇਸੇ ਨੂੰ ਆਰਡਰ ਮੰਨੀ ਬੈਠੇ ਨੇ। ਇਹ ਤਾਂ ਪ੍ਰੈਸ ਰਿਲੀਜ਼ ਹੈ। ਉਹਦੇ ਇਹ ਇਸ ਮੀਟਿੰਗ ਦੇ ਮਿੰਟਸ ਕਿੱਥੇ ਨੇ, ਆਰਡਰ ਕਿੱਥੇ ਹੈ? ਜਦੋਂ ਅੱਜ ਚੇਅਰਮੈਨ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ, ਸਿਰਫ ਫੱਟਾ ਚੱਕਣ ਭੇਜਤੇ ਇੱਥੇ।
ਹਾਈ ਕੋਰਟ ਨੇ ਇਹ ਵੀ ਕਿਹਾ, ਜੇ ਤੁਹਾਨੂੰ ਪਸੰਦ ਨਹੀਂ ਹੈਗਾ, ਤੁਹਾਨੂੰ ਨਹੀਂ ਮੰਨਦੇ ਤੁਸੀਂ ਇਸ ਫੈਸਲੇ ਨੂੰ, ਤਾਂ ਤੁਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਹੋ। ਸਾਨੂੰ ਮੌਕਾ ਤਾਂ ਦਿਓ ਸੁਪਰੀਮ ਕੋਰਟ ਜਾਣ ਦਾ। ਤੁਹਾਨੂੰ ਕੈਸੇ ਕਿਹੜੀ ਅੱਠ ਦਿਨਾਂ ਦੀ ਮਤਲਬ ਐਮਰਜੈਂਸੀ ਪੈ ਗਈ, ਜਿਹੜੀ ਫਸਲ ਅੱਠ ਦਿਨਾਂ 'ਚ ਹੀ ਹੁੰਦੀ ਹੈ, ਔਰ ਤੁਹਾਨੂੰ ਇਮੀਡੀਏਟਲੀ ਪਚਾਸੀ ਸੌ ਕਿਊਸਕ ਚਾਹੀਦਾ, ਜਦ ਕਿ ਤੁਹਾਡਾ ਚਾਰ ਹਜ਼ਾਰ ਨਾਲ ਸਰੀ ਜਾਂਦਾ ਕਿੰਨੇ ਮਹੀਨੇ ਦਾ। ਸਾਰਾ ਅਪ੍ਰੈਲ ਚਾਰ ਹਜ਼ਾਰ ਨਾਲ ਹੀ ਕੱਢਿਆ, ਮਈ 'ਚ ਪਤਾ ਨਹੀਂ ਕੀ ਕੀ ਹੋ ਗਿਆ ਇਹਨੂੰ। ਸੋ ਮੈਂ ਹੰਬਲੀ ਰਿਕੁਐਸਟ ਕਰਦਾ, BBMB ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ। ਬੀਜੇਪੀ ਨੂੰ ਵੀ ਕਹਿਣਾ ਕਿ ਇੱਕ ਪਾਸੇ ਤਾਂ ਦੇਸ਼ ਜਿਹੜਾ ਉਹ ਖਾਸ ਤੌਰ ਤੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ, ਪੰਜ ਸੌ ਬੱਤੀ ਕਿਲੋਮੀਟਰ ਸਾਡਾ ਬਾਰਡਰ, ਅਸੀਂ ਫੋਰਸਾਂ ਕਿੱਥੇ ਲਾਈਏ? ਪੰਜਾਬ ਪੁਲਿਸ ਅਸੀਂ ਕਿੱਥੇ ਲਾਈਏ ਜੀ? ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਡੈਮਾਂ ਤੇ ਲਾਈਏ? ਆ ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ, ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਏ 'ਚ। ਬੜੀ ਮੰਦਭਾਗੀ ਗੱਲ ਹੈ ਜੀ, ਬੜੀ ਮੰਦਭਾਗੀ ਗੱਲ ਹੈ। ਉਹ ਲੋਕ ਇਕੱਠੇ ਹੋ ਗਏ, ਆਪ ਆਹ ਇਲਾਕੇ ਦੇ ਲੋਕ ਵੀ ਤਾਂ ਪੈਸੇ ਹੀ ਨੇ। ਵੀਹ ਪਿੰਡ ਇੱਥੇ ਇਹੋ ਜਿਹੇ ਨੇ ਜਿੱਥੇ ਪਾਣੀ ਨਹੀਂ ਪਹੁੰਚਦਾ, ਪੰਜ ਸੌ ਏਕੜ ਇੱਕ ਪਿੰਡ ਦੀ ਬੰਜਰ ਹੋਈ ਪਈ ਹੈ। ਅਸੀਂ ਤਾਂ ਉਹਨਾਂ ਨੂੰ ਪਾਣੀ ਦੇਣ ਨੂੰ ਕਹਿੰਦੇ ਹਾਂ, ਤੇ ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ ਦਸ ਸਾਲ ਪੰਦਰਾਂ ਸਾਲ ਪਹਿਲਾਂ ਮਿਲਦਾ ਰਿਹਾ। ਹੁਣ ਉਹ ਆਦਤ ਆਦਤ ਜਿਹੜੀ ਹੈ ਉਹ ਹੱਕ ਥੋੜੀ ਬਣ ਗਿਆ, ਰਾਈਟ ਥੋੜੀ ਬਣ ਗਿਆ ਨਾ। ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ, ਨਾ ਕਿਸੇ ਹੋਮ ਸੈਕਟਰੀ ਦੀ ਮੀਟਿੰਗ 'ਚ ਕੋਈ ਇਸ ਤਰ੍ਹਾਂ ਦਾ ਹੋਇਆ। BBMB ਦੇ ਜਿਹੜੀਆਂ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਤਿੰਨ ਤਿੰਨ ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ ਜਿਸ 'ਚ ਪੰਜਾਬ ਜਾਂਦਾ ਹੀ ਨਹੀਂ। ਸੱਠ ਪਰਸੈਂਟ ਸਾਡਾ ਹਿੱਸਾ। ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚੱਲ ਜਾਣ ਲੱਗਿਆ ਜੀ ਉਧਰ। ਅਸੀਂ ਸੱਠ ਪਰਸੈਂਟ ਦੇ ਹਿੱਸੇਦਾਰ ਹਾਂ ਚ, ਤੇ ਸਾਨੂੰ ਨਹੀਂ ਪਤਾ ਸਾਥੋਂ ਚੋਰੀਓਂ ਲੈ ਜਾਓਗੇ ਪਾਣੀ।
F I R ਹੋਣੀ ਚਾਹੀਦੀ ਚੇਅਰਮੈਨ ਦੇ ਖਿਲਾਫ, ਇਸ ਇਲੀਗਲ ਜਿਹੜੀ ਕਾਰਵਾਈ ਹੈ ਉਹਦੇ ਖਿਲਾਫ ਜਿਹੜਾ ਐਫ ਆਈ ਆਰ ਹੋਣੀ ਚਾਹੀਦੀ। ਜਾਵਾਂਗੇ ਆਪਾਂ।
ਸੁਪਰੀਮ ਕੋਰਟ ਦੀ ਤਿਆਰੀ ਹੈ, ਅਸੀਂ ਚੈਲੰਜ ਕਰਾਂਗੇ। ਸਾਨੂੰ ਹਾਈ ਕੋਰਟ ਨੇ ਕਿਹਾ, ਰਾਈਟ ਦਿੱਤਾ ਹੈ ਕਿ ਤੁਸੀਂ ਜਾ ਸਕਦੇ ਹੋ। ਬਾਕੀ ਬਾਕੀ ਤੋਂ ਤੁਸੀਂ ਕਹਿੰਦੇ ਹੋ ਐਫ ਆਈ ਆਰ ਦੀ, ਉਹ ਅਸੀਂ ਲੀਗਲੀ ਅਸੀਂ ਪੁੱਛਦੇ ਹਾਂ ਕਿ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਆਏ ਸੀ ਉਹ। ਉਹ ਕਹਿੰਦੇ ਆ, ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ। ਹੈ ਮੈਨੂੰ ਕਿਹਾ ਉਹ ਮੈਨੂੰ ਸ਼ਾਮ ਨੂੰ ਮਿਲਣਗੇ, ਆ ਜਾਣ, ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂਜੀ ਦੱਸੋ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਗਏ ਸੀ ਤੁਸੀਂ, ਕਿੱਥੇ ਲਿਖਿਆ ਹੋਇਆ ਕਿ ਪਚਾਸੀ ਸੌ ਛੱਡ ਦਿਓ? ਹਾਈ ਕੋਰਟ ਨੇ ਲਿਖਿਆ, ਹੋਮ ਸੈਕਟਰੀ ਨੇ ਲਿਖਿਆ, ਕਿਹਨੇ ਲਿਖਿਆ ਦੱਸੋ?
ਮਾਨ ਸਾਹਿਬ, ਉਹ ਵੀ ਇੱਥੇ ਆਏ ਹੋਏ ਸੀ, ਤੁਸੀਂ ਵੀ ਇੱਥੇ ਆਏ ਹੋਏ ਸੀ, ਮੁਲਾਕਾਤ ਇੱਥੇ ਸੰਭਵ ਕਿਉਂ ਨਹੀਂ ਹੋ ਸਕੀ, ਕੀ ਕਾਰਨ ਹੋਇਆ?
ਇੱਥੇ ਹਾਲਾਤ ਦੇਖੋ ਨਾ, ਲਾਅ ਐਂਡ ਆਰਡਰ ਦੇ ਬਣ ਸਕਦੇ ਸੀ। ਅਸੀਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਕਿ ਤੁਸੀਂ ਪਹਿਲਾਂ ਤੁਹਾਨੂੰ ਅਸੀਂ ਸੇਫਲੀ ਅਸੀਂ ਤੁਹਾਨੂੰ ਇੱਥੋਂ ਚਲੇ ਜਾਓ, ਕਿਉਂਕਿ ਲੋਕ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਲੋਕ ਫਿਰ ਅਸੀਂ ਡੈਮ ਅਸੀਂ ਇਸੇ ਕਰਕੇ ਤਾਂ ਕਿਹਾ ਸੀਗਾ ਕਿ ਪੁਲਿਸ ਅਸੀਂ ਡੈਮ ਸੇਫਟੀ ਵਾਸਤੇ ਲਾਈ ਹੈ। ਲੋਕ ਆ ਗਏ, ਪਬਲਿਕ ਆ ਗਈ, ਇੱਥੇ ਕੀਰਤਪੁਰ ਸਾਹਿਬ ਆ ਗਏ ਲੋਕ, ਲੋਹੰਡ ਆ ਗਏ, ਜਦੋਂ ਜਿਉਂ-ਜਿਉਂ ਪਤਾ ਲੱਗੀ ਜਾਂਦਾ ਲੋਕ ਆਈ ਜਾਂਦੇ। ਪਾਣੀ ਦੇਖੋ ਐਸੀ ਇੱਕ ਚੀਜ਼ ਹੈ, ਪੰਜਾਬੀਆਂ ਦੀ ਲਾਈਫ ਲਾਈਨ ਹੈ। ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ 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 ਚੋਰੀਓਂ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੋਕਣਾ ਮੁਸ਼ਕਲ ਹੈ।
ਦੇਸ਼ 'ਚ ਤਾਂ ਲੜਾਈਆਂ ਚੱਲ ਰਹੀਆਂ, ਡੈਮਾਂ ਦੀ ਸੁਰੱਖਿਆ ਕਰਨ ਦੀ ਲੋੜ ਹੈ, ਸੇਫਟੀ
ਐਕਟ ਬਣਾਇਆ ਗਿਆ ਸੁਰੱਖਿਆ ਦੇ ਲਈ, ਪਰ ਹੋ ਕੀ ਰਿਹਾ?
ਹੋ ਇਹ ਬਸ ਲੜਾ ਰਹੇ ਨੇ। आपदा में से ਅਫਸਰ ਉਹ ਢੂੰਡ ਰਹੇ हैं। ਤਾਂ ਮੈਂ ਇਹ ਇਹ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆਪ ਆ ਕੇ ਕਹਿੰਦੇ ਅਸੀਂ ਗੇਟ ਖੋਲਾਂਗੇ। ਇਹ ਸਾਡੀ BBMB ਹੈ, ਜੇ ਲੀਗਲੀ ਵੀ ਦੇਖਿਆ ਜਾਵੇ ਨਾ ਤਾਂ ਸਾਡੀ ਤਾਂ ਉੱਥੇ ਫੋਟੋ ਵੀ ਨੀ ਲਾਉਂਦੇ ਹੋਏ ਆਪਦੇ ਦਫ਼ਤਰ 'ਚ। ਹਰਿਆਣੇ ਤੇ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਹੋਈ ਹੈ ਫੋਟੋ, ਸਾਡੀ ਨਹੀਂ ਲਾਉਂਦੇ। ਸਾਨੂੰ ਤਾਂ ਸਮਝਦੇ ਕੁਛ ਨਹੀਂ। ਸਾਡੇ ਵਿਰੁੱਧ ਤਾਂ ਇਹ ਜੋ ਹਾਈ ਕੋਰਟਾਂ 'ਚ ਜਾਂਦੇ ਨੇ, ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ। ਜਿੰਨੇ ਵਕੀਲ ਕਰਨਗੇ, ਜਿੰਨੀ ਉਹਨਾਂ ਦੀ ਫੀਸਾਂ ਹੋਣਗੀਆਂ, ਸੱਠ ਪਰਸੈਂਟ punjab ਦੇਊਗਾ। ਕਿਉਂ ਦੇਊਗਾ?
ਮਾਨ ਸਾਹਿਬ, ਮਾਨ ਸਾਹਿਬ,
haryana water ਐਲੋਕੇਸ਼ਨ ਫੇਲਿਅਰ ਹੈ, haryana ਗਵਰਨਮੈਂਟ ਮੰਨ ਨਹੀਂ ਰਹੀ, ਕਹਿ ਰਹੇ ਫੈਕਟਸ ਜਿਹੜੇ ਨੇ ਉਹ ਚੇਂਜ ਕਰਨੇ ਚਾਹੀਦੇ ਹੈ punjab.
ਕਿਹੜੇ ਜੇ ਇੱਕੀ ਮਈ ਤੋਂ ਬਾਅਦ ਅਲਾਟ ਹੋ ਜਾਊਗਾ ਨਾ ਪਾਣੀ ਇਹਨਾਂ ਨੂੰ। ਫੈਕਟ ਪਹਿਲਾਂ ਫੈਕਟ ਮੁਤਾਬਕ ਹੀ ਪਾਣੀ ਦੇ ਰਹੇ ਸੀ, ਵਿਕੜ ਬਿਨਾਂ ਫੈਕਟਾਂ ਤੋਂ ਦੇ ਰਹੇ ਸੀ। ਅਸੀਂ ਉਹਨਾਂ ਨੂੰ ਛੇ ਚਿੱਠੀਆਂ ਲਿਖੀਆਂ। ਹਰ ਮਹੀਨੇ BBMB ਦੀ ਮੀਟਿੰਗ ਹੋਈ, ਛੇ ਮਹੀਨੇ ਤੋਂ ਚਿੱਠੀਆਂ ਲਿਖਦੇ ਜਾ ਰਹੇ ਹਾਂ ਕਿ ਤੁਹਾਡਾ ਪਾਣੀ ਘਟੂਗਾ ਇਸ ਵਾਰ, ਤੁਸੀਂ ਸੰਜਮ ਨਾਲ ਵਰਤੋ, ਤੁਹਾਡਾ ਤੁਸੀਂ ਮਈ ਤੱਕ ਚਲਾਉਣਾ ਹੈ। ਨਹੀਂ ਮੰਨੇ, ਪੁਰਾਣੀਆਂ ਆਦਤਾਂ।
ਮਾਨ ਸਾਹਿਬ, ਮਾਨ ਸਾਹਿਬ, ਤੁਸੀਂ ਪਾਣੀ ਦੀ ਲੜਾਈ ਲੜ ਰਹੇ ਹੋ, ਵੱਡੀ ਲੜਾਈ ਹੈ। ਇਸ ਤੋਂ ਬਾਅਦ ਲੱਗਦਾ ਨਹੀਂ ਇੱਕ ਲੜਾਈ ਹੋਰ ਵੱਡੀ ਹੈ ਸਿੰਗਲ ਵੋਟ ਦੀ ਸਰ, ਕਿਉਂਕਿ ਸੱਠ ਪਰਸੈਂਟ ਹਿੱਸਾ ਹੈ, ਸਿੰਘ ਵੋਟ ਸਿੰਗਲ ਹੈ, ਉਹ ਚਾਲੀ ਪਰਸੈਂਟ ਦਾ ਤਿੰਨ ਵੋਟਾਂ, ਵੋਟ ਤੇ ਵੀ ਰਾਜਨੀਤੀ ਹੁੰਦੀ ਹੈ ਸਰ, ਇਹ ਵੀ ਲੜਾਈ ਵੱਡੀ ਲੜਾਈ।
ਨਹੀਂ, ਉਹੀ ਹੈ ਨਾ। ਹੁਣ ਕੀ ਹੁਣ ਕੀ ਕੀਤਾ? ਰਾਜਸਥਾਨ ਤੇ haryana ਨੇ ਵੋਟ ਪਾ ਕੇ ਕਹਿੰਦੇ ਦੋ ਇੱਕ ਨਾਲ ਫੈਸਲਾ ਕਰਤਾ ਜੀ।
मान साहब, रवनीत बिट्टू बोल रहे हैं कि देशद्रोह का मुकदमा होना चाहिए BBMB के चेयरमैन को लॉक करने के लिए।
किसको बोल रहे हैं वो?
वो आपको बोल रहे हैं और बैंस साहब को।
नहीं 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 वो तो मंत्री हैं, उनको बोलो ना कि सेंटर को कि जिन्होंने जो ऑर्डर देते हैं। बिट्टू जी को बोलो कि देशद्रोह का मुकदमा वो जहां दे- वो बड़े देशभक्त बैठे हैं ना, जो हर को हर एक को देशभक्ति का सर्टिफिकेट देते हैं, जो उनसे तो करवाओ ना। तो बिट्टू जी, आप तो सेंट्रल गवर्नमेंट का हिस्सा हो, जो वहां से ऑर्डर करती है BBMB को कि आज आज उठा दो। ये मतलब हर चीज हमारे पे ही, मतलब हम पर तो ये संकट मढ़ा गया है। एक तारीख तक तो कोई मुद्दा नहीं था ये। अब उसके बाद जब इन्होंने खुद ही फैसला कर लिया कि हम इतना पानी देंगे और इतना छोड़ देंगे, ऐसे कैसे छोड़ देंगे?
ਬਾਜਵਾ ਦਾ ਇਹ ਬਿਆਨ ਆਇਆ, ਕਹਿ ਰਿਹਾ ਕਿ ਡਰਾਮਾ ਕੀਤਾ ਜਾ ਰਿਹਾ ਜੀ ਲੋਕਾਂ 'ਚ ਆਪਣਾ ਪੱਖ ਦੱਸਣ ਦੇ ਲਈ, ਕੇਵਲ ਤੇ ਕੇਵਲ ਸਰਕਾਰ ਡਰਾਮਾ ਕਰ ਰਹੀ ਹੈ। ਜਿਹੜਾ ਐਫੀਡੇਵਿਟ ਦਿੱਤਾ ਸੀ, ਉਹਨਾਂ ਸਟਰੋਂਗ ਨਹੀਂ ਦਿੱਤਾ ਸੀਗਾ ਜੀ।
ਕਿਹੜਾ ਐਫੀਡੇਵਿਟ?
ਹਾਈ ਕੋਰਟ ਦੇ ਵਿੱਚ ਜਿਹੜਾ।
ਸਾਡੇ ਤਾਂ ਬਹੁਤ ਦੇਰ ਤੋਂ ਅਸੀਂ ਤਾਂ ਇਹਨਾਂ ਦੇ ਐਫੀਡੇਵਿਟ ਵੀ ਸੰਭਾਲਦੇ ਫਿਰਦੇ ਹਾਂ। ਉਹ ਤਾਂ ਨਾ ਬੋਲਣ ਘੱਟੋ ਘੱਟ, ਜਿਨ੍ਹਾਂ ਨੇ ਚਾਂਦੀ ਦੀਆਂ ਕਹੀਆਂ ਫੜਾਈਆਂ ਇਹਨਾਂ ਨੂੰ ਹੈ। ਤੋ ਉਹਨਾਂ ਦਾ ਕੀ ਹੈ? ਤੁਸੀਂ ਦੇਖ ਤਾਂ ਲਿਆ ਵਿਧਾਨ ਸਭਾ ਚ ਬਾਜਵਾ ਸਾਹਿਬ ਉਹ ਹੋਰ ਹੀ ਗੱਲਾਂ ਕਰਦੇ ਆ, ਠੀਕ ਨਹੀਂ ਹੈਗੇ ਉਹ। ਚਲੋ, ਪਰਮਾਤਮਾ ਉਹਨਾਂ ਦੀ ਸਿਹਤ ਠੀਕ
BBMB ਦੇ ਵਿੱਚ ਜਿਵੇਂ punjab ਕੋਟੇ ਦੀਆਂ ਭਰਤੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸਮੇਂ 'ਚ ਘਟੀਆਂ, ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾਜੋਈ ਕਰ ਰਹੇ ਹੋ ਜੀ?
ਕਾ- ਕਾਹਦੇ ਚ?
ਜਿਹੜੀ ਭਰਤੀ ਜਿਹੜੀ ਹੈ punjab ਦੇ
BBMB ਚ? ਅੱਜ ਤਾਂ BBMB ਖਤਮ ਕਰਨ ਬਾਰੇ ਸੋਚਦੇ ਅਸੀਂ ਤਾਂ ਉੱਥੇ ਕਹਿਤਾ। ਕਾਹਦੇ ਵਾਸਤੇ ਚਿੱਟਾ ਹਾਥੀ ਬੰਨਿਆ ਜੀ ਇਹ? ਮੈਨੂੰ ਦੱਸੋ ਜੀ। ਹਰ ਤੀਜੇ ਮਹੀਨੇ ਇਹਨਾਂ ਨੂੰ ਪੈ- ਪੈਸੇ ਦੇਣੇ, ਹਰ ਤਿਮਾਹੀ। ਕਿੱਥੇ ਪੈਸੇ ਖਰਚਦੇ ਨੇ ਜੀ? ਫੱਟਾ ਖੋਲ ਦਾਂਗੇ ਜੀ, ਫੱਟਾ ਬੰਦ ਕਰ ਦਾਂਗੇ, ਦੋ ਕੰਮ ਨੇ ਇਹਨਾਂ ਕੋਲੇ। ਸੋ BBMB ਦਾ ਪੁਨਰਗਠਨ ਹੋਣਾ ਚਾਹੀਦਾ ਕਿ ਇਹਦਾ ਸੰਵਿਧਾਨ ਚੇਂਜ ਕਰੋ ਅੱਜ ਅੱਜ ਮੁਤਾਬਕ।
ਡੈਮ ਸਿਕਿਉਰਿਟੀ ਐਕਟ ਜਿਹੜੀ ਉਹਦੀ ਬੈਠਕ ਦੀ ਜਿਹੜੀ ਤੁਸੀਂ ਇੱਕ ਹੋਰ ਜਿਹੜੀ ਬਣਾਈ ਹੈ ਤੁਸੀਂ ਕਮੇਟੀ, ਉਹਦਾ ਐਲੀਗੇਸ਼ਨ ਤੁਹਾਡੀ ਸਰਕਾਰ ਦੇ ਉੱਤੇ ਲਾ ਰਹੇ ਨੇ, ਕਾਂਗਰਸ ਦੇ ਕਈ ਲੀਡਰ ਲਾ ਰਹੇ ਨੇ, ਉਹਦੇ ਬਾਰੇ ਵੀ ਤੁ- ਤੁਹਾਡੇ ਹੁੰਦੇ ਜਿਹੜੀ ਹੈ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ, ਤੁਸੀਂ ਆਪ ਜਿਹੜੀ ਆ ਉਹਨੂੰ
ਕੀ? ਉਸ ਵੇਲੇ ਸਰਕਾਰ ਕਿਹਦੀ ਸੀ ਜਦੋਂ ਡੈਮ ਸੇਫਟੀ ਐਕਟ ਆਇਆ ਸੀਗਾ?
ਕਹਿੰਦਾ ਉਦੋਂ।
ਜਦੋਂ ਦੋ
ਜਿਸ ਵੇਲੇ ਡੈਮ ਸੇਫਟੀ ਐਕਟ ਪਾਰਲੀਮੈਂਟ ਚ ਆਇਆ ਸੀ, ਸਰਕਾਰ ਕਿਹਦੀ ਸੀ? ਹਾਂਜੀ, ਫਿਰ ਉਦੋਂ ਕਿਉਂ ਨਹੀਂ ਬੁਲਾਇਆ ਇਹਨਾਂ ਨੇ?
ਉਹ ਕਹਿੰਦੇ
ਨਹੀਂ, ਉਹ bhagwant mann ਕੱਲਾ ਸੀ ਉੱਥੇ, ਉਹ ਵਿਰੋਧ ਕਰਦਾ ਉੱਥੇ। ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ? ਸਾਰੇ ਉੱਥੇ ਸੀਗੇ। ਕੋਈ ਵਿਰੋਧ ਕਰਦੇ ਆ ਉੱਥੇ? ਕੱਲਾ bhagwant mann ਤੇ ਪਾਈ ਜਾਓ। ਕੋਈ ਕੱਲਾ ਵੀ ਵਿਰੋਧ ਕਰੇ, ਇੱਥੇ ਆ ਕੇ ਸਰਕਾਰ 'ਚ ਵੀ ਆ ਕੇ ਇਹੀ ਕਰੇ। ਜਿਸ ਵੇਲੇ ਡੈਮ ਹੈ ਸੇਫਟੀ ਐਕਟ ਆਇਆ ਦੋ ਹਜ਼ਾਰ ਇੱਕੀ, ਸਰਕਾਰ ਕਿਹਦੀ ਸੀ? ਕਾਂਗਰਸ ਦੀ ਸੀ। ਕਿਰਪਾ ਕਰਕੇ ਉਹਨਾਂ ਨੂੰ ਦੱਸ ਦਿਆ ਕਰੋ।
ਪ੍ਰਾਪਰਟੀਆਂ ਦੀ ਗੱਲ ਕੀਤੀ ਹੈ ਜੀ, ਪ੍ਰਾਪਰਟੀਆਂ ਦੀ ਗੱਲ ਕੀਤੀ ਹੈ ਤੁਸੀਂ।
ਚੋਣ ਜਾਬਤਾ ਲੱਗਣ ਤੋਂ ਬਾਅਦ
ਸਰ, ਇੱਕ ਲੋਕ ਹਿੱਤ ਦੀ ਗੱਲ ਹੈਗੀ ਹੈ ਕਿ ਗੁਰਦਾਸਪੁਰ ਪ੍ਰਸ਼ਾਸਨ ਨੇ ਇੱਕ ਫੈਸਲਾ ਦਿੱਤਾ ਕਿ ਰਾਤ ਨੂੰ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਤੱਕ ਵਜੇ ਤੱਕ ਬਲੈਕ ਆਊਟ ਹੋਏਗਾ। ਡੀਸੀ ਨੇ ਆਰਡਰ ਜਾਰੀ ਕੀਤੇ ਨੇ ਕਿ ਰਾਤ ਨੂੰ ਬੱਚੇ
ਨਹੀਂ, ਦੇਖੋ, ਇਹ ਤਾਂ ਦੇਖੋ, ਆਰਮੀ ਦਾ ਸਹਿਯੋਗ ਕਰਾਂਗੇ ਅਸੀਂ। ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਾਹਾਂ ਤੋਂ ਜਿਹੜੇ ਆਰਡਰ ਆਉਣਗੇ, ਉਹਨਾਂ ਦਾ ਫੋਲੋ ਕਰਾਂਗੇ। ਮੈਂ ਇਹੀ ਤਾਂ ਕਹਿਣਾ, ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ 'ਚ ਪਏ ਹੋਏ ਹਾਂ, ਬਲੈਕ ਆਊਟ ਹੋ ਰਹੇ ਨੇ, ਕੋ- ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ, ਕਿੱਥੇ ਡਿੱਗਣੀ ਹੈ। ਦੂਜੇ ਪਾਸੇ ਆਹ ਸਾਨੂੰ ਕਿਉਂ ਸ- ਤੁਸੀਂ ਸੰਕਟ ਮੜਤਾ ਸਾਡੇ ਤੇ? ਤੁ- ਤੁਹਾਨੂੰ ਬਾਰਾਂ ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜੂਗਾ, ਕਰ ਲਿਓ ਉਹਨੂੰ ਕੀ ਕਰਨਾ ਹੈ, ਕਿ- ਕਿ- ਅਸੀਂ ਕਿਹੜਾ ਇਸ ਪਾਣੀ ਨੂੰ ਵੇਚਣਾ ਹੈ ਜੀ? ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ, ਪਰ ਅ- ਅਸੀਂ ਤਾਂ ਇਹਦੇ ਨਾਲ ਬਿਜਲੀ ਪੈਦਾ ਕਰਨੀ ਹੈ, ਉਹ ਵੀ ਕਿਸਾਨਾਂ ਵਾਸਤੇ ਹੈ। ਖੇਤਾਂ 'ਚ ਜਾਊਗਾ, ਉਹ ਵੀ ਕਿਸਾਨਾਂ ਵਾਸਤੇ ਹੈ। ਪੀਣ ਵਾਸਤੇ ਹੈ, ਉਹ ਵੀ ਪਿੰਡਾਂ ਵਾਲਿਆਂ ਵਾਸਤੇ ਹੈ। ਸੋ ਇਹ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਬੀਜੇਪੀ ਜਿਹੜੀ ਹੈ ਉਹ ਐਂਟੀ punjab ਹੈ? ਜਦੋਂ ਉਹ ਕਿਸੇ ਹੋਰ ਪਾਸਿਓਂ ਨਾ ਜਿੱਤਣ, ਚਾਹੇ ਉਹ ਅ, ਵੋਟਾਂ ਵਾਲੇ ਪਾਸਿਓਂ ਹੈ, ਚਾਹੇ ਉਹ ਕਿਸੇ ਪਾਸਿਓਂ, ਜਦੋਂ ਨਾ ਤੋਂ ਆ- ਕੋਸ਼ਿਸ਼ ਕਰਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ punjab ਦੀ ਸੰਘੀ ਘੁੱਟੀ ਜਾਵੇ, ਤੇ ਇਹ ਨਹੀਂ ਹੋਣ ਦੇਵਾਂਗੇ।
ਮਾਨ ਸਾਹਿਬ, ਸੀਐਮ haryana ਨੇ ਕਿਹਾ ਹੈ ਕਿ ਜੇ ਪਾਣੀ
ਗ੍ਰਹਿ ਮੰਤਰੀ ਨਾਲ ਗ੍ਰਹਿ ਮੰਤਰੀ ਨਾਲ ਮੀਟਿੰਗ ਹੈ, ਉਹ 'ਚ ਕੋਈ ਗੱਲ ਹੋਈ ਪਾਣੀ ਦੀ ਆਪਾਂ ਗੱਲ
ਨਹੀਂ, ਕੱਲ ਤਾਂ ਸਿਰਫ ਅ, ਜਿਹੜੇ ਅ, ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ, ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ ਹੈ, ਅ, ਮਮਤਾ ਬੈਨਰਜੀ ਸੀਗੇ, ਬਿਹਾਰ ਵਾਲਿਆਂ ਦਾ ਵੀ ਬਾਰਡਰ ਲੱਗਦਾ ਹੈ, ਤੇ ਸਿੱਕਮ ਵਾਲੇ ਸੀਗੇ, ਗੁਜਰਾਤ ਵਾਲੇ ਸੀ, ਰਾਜਸਥਾਨ ਵਾਲੇ ਸੀ, ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਨਹੀਂ।
ਮਾਨ ਸਾਹਿਬ, ਸੀਐਮ haryana ਨੇ ਕਿਹਾ ਹੈ ਕਿ ਪੀਣ ਨੂੰ ਪਾਣੀ ਚਾਹੀਦਾ ਹੈ, ਦੇ ਦੇਣ। ਜੇ punjab ਨੂੰ ਲੋੜ ਪਈ ਤਾਂ ਅਸੀਂ ਆਪਣਾ ਜ਼ਮੀਨੀ ਪੱਧਰ ਤੋਂ ਪਾਣੀ ਕੱਢ ਕੇ ਉਹਨਾਂ ਨੂੰ ਦੇ ਦਾਂਗੇ।
ਫਿਰ ਹੁਣ ਕੱਢ ਲਓ ਆਪਦਾ। ਹਾਂ, ਸਾਨੂੰ ਲੋੜ ਹੈ ਜੀ, ਤੁਸੀਂ ਆਪਣਾ ਕੱਢ ਲਓ। ਇਹ ਕੀ ਗੱਲਾਂ ਕਰਦੇ ਨੇ?
ਆਪਰੇਸ਼ਨ।